ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ।
ਕਰ ਰਹੇ ਸਨ ਤੇ ਭਾਈ ਸਾਹਿਬ ਜੀ ਨੇ, ਜਿਹੜੇ ਇੱਧਰ ਭਾਈ ਸਾਹਿਬ ਗਾ ਰਹੇ ਸੀ ਨਾ, ਉਹਨਾਂ ਨੇ ਗਾਉਂਦਿਆਂ ਗਾਉਂਦਿਆਂ ਹੀ ਨਾ ਪਰਮੇਸ਼ਰ ਵੱਲੋਂ ਪਾਈ ਜਾਂਦੀ ਹੈ। ਸੱਚੇ ਪਾਤਸ਼ਾਹ ਦਾ ਫਰਮਾਨ ਹੈ ਕਿ ਭਾਂਡਾ ਤੋਂ ਦੁੱਧ ਦੇ ਜਾਓ, ਜੇ ਭਾਂਡਾ ਸਾਫ਼ ਹੋਵੇ ਨਾ ਤੇ ਵਸਤੂ ਵਿੱਚ ਤਾਂ ਪੈਂਦੀ ਹੈ। ਤੇ ਉਸ ਅਕਾਲ ਪੁਰਖ ਦੀ ਕਿਰਪਾ ਹੈ, ਰਹਿਮਤ ਹੈ, ਉਹਨਾਂ ਨੇ ਇਹਨਾਂ ਭਾਂਡਿਆਂ ਦੇ ਵਿੱਚ ਗਿਆਨ ਪਾਇਆ ਹੈ। ਜੇ ਆਪਾਂ ਕਹਿੰਦੇ ਨਾ ਗਿਆਨ ਸਾਡਾ, ਗਿਆਨ ਸਾਡਾ ਨਹੀਂ ਹੈਗਾ, ਗਿਆਨ ਪਰਮੇਸ਼ਰ ਦਾ ਦਿੱਤਾ। ਭਾਂਡਾ ਸਾਫ਼ ਹੋਵੇ ਨਾ ਤਾਂ ਵਸਤੂ ਪੈਂਦੀ ਹੈ। ਜੇ ਭਾਂਡਾ ਸਾਫ਼ ਨਾ ਹੋਵੇ ਨਾ ਤੇ ਫਿਰ ਨਾਮ ਦਾ ਵਾਸਾ ਹਿਰਦੇ ਵਿੱਚ ਨਹੀਂ ਹੋ ਸਕਦਾ। ਇਹ ਪਰਮੇਸ਼ਰ ਦੀ ਰਹਿਮਤ ਆ। ਫਿਰ ਇੱਕ ਦੂਜੇ ਦੀਆਂ ਗੱਲਾਂ ਹੀ ਹੋਣੀਆਂ। ਤੇ ਜਿਹੜੇ ਸੰਤ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਹਿਰਦੇ ਵਿੱਚ ਨਾਮ ਦਾ ਵਾਸਾ ਹੁੰਦਾ। ਜਿੱਥੇ ਨਾਮ ਦਾ ਵਾਸਾ ਹੋ ਜਾਏ ਨਾ, ਉੱਥੇ ਫਿਰ ਠੰਡ ਵਸਦੀ ਹੈ। ਫਿਰ ਉਹ ਜਿੰਨੇ ਮਰਜ਼ੀ ਬੋਲੀ ਜਾਣ, ਉਹਨਾਂ ਨੂੰ ਕੋਈ ਫਰਕ।